ਬਿਨਾਂ ਮਲਵਈ ਹੋ ਜਾਂਦੇ ਕੱਖ ਦੇ, ਇਹ ਸ਼ੌਕ ਨੇ। ਆਓ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਮੱਖੀ ਕਲਾਂ ਵਾਲਾ ਮੱਖਣ ਸਿੰਘ ਸੰਧੂ, ਪਰ ਮੱਖੀ ਦੇ ਨਾਮ ਦੇ ਨਾਲ ਆਹ ਪ੍ਰਸਿੱਧੀ ਵੱਡੀ ਮਿਲੀ, ਰੇਡਰ ਵੱਡਾ ਬਣ ਗਿਆ, ਖਿਡਾਰੀ ਵਧੀਆ, ਸੁਭਾਅ ਵਧੀਆ। ਔਰ ਰੈਂਬੋ, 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 ਇਹ ਕਰਦਾ ਦੋ ਹੱਥ, ਹੱਕ ਵਾਲੀਆ ਜੱਗੂ, ਐਨ ਹੱਲੇ ਹੁਲਾਰੇ ਹੋਏ ਪਏ। ਕਬੱਡੀ, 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 ਕਬੱਡੀ।
ਉਹ ਤਾੜੀ ਵੱਜ ਗਈ, ਤਾੜੀ ਵੱਜ ਗਈ, ਤਾੜੀ ਵੱਜ ਗਈ। ਉਹ 20,000 ਦਾ ਪਹਿਲਾ ਲੱਗ ਗਿਆ। ਮਾੜਾ ਜਿਹਾ ਹਨੇਰਾ ਹੋਣ ਦੋ ਆਇਆ, ਭਾਵੇਂ ਵੱਢ ਵੱਢ ਖਾਂਦੀਆਂ, ਬੰਦਾ ਜਿੰਨੀਆਂ ਵੀ ਚਾਹੁੰਦਾ ਚੀਜ਼ਾਂ ਜ਼ਿੰਦਗੀ 'ਚ ਸਾਰੀਆਂ ਨਹੀਂ ਮਿਲ ਜਾਂਦੀਆਂ।
ਸੋ 365 ਤੇ ਆਵਾਜ਼ ਥੋੜੀ ਕਲੀਅਰ ਨਹੀਂ ਜਾ ਰਹੀ, ਮਿਹਰਬਾਨੀ ਕਰਕੇ ਸਾਊਂਡ ਵਾਲੇ ਵੀਰ ਨੂੰ ਬੇਨਤੀ ਕਰਦੇ ਆ, ਉਹ ਧਿਆਨ ਦੇਣਗੇ। ਆਹ ਇਧਰਲੇ ਪਾਸੇ ਫਿਰ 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 ਦੇਖਦਾ ਨਹੀਂ ਪਈ ਰੇਸ਼ਮ ਦੀ ਰੇਡ, ਔਰ ਦੂਸਰੇ ਪਾਸੇ ਐਨ ਟੱਕਰ ਦੀ ਕੋਸ਼ਿਸ਼ ਕੀਤੀ ਜਾ ਰਹੀ, ਫੜਿਆ ਗੁੱਟ, ਕਰਦਾ ਕਮਾਲਾਂ ਹਾਕਮ ਵਾਲੀਆ, ਬਹਿ ਜਾ ਬਹਿ ਜਾ, ਘੋਣ ਵਾਲੀ ਗੱਲ ਕਰਦਾ, ਵੱਜ ਗਈ ਕੈਂਚੀ ਹੈ। ਕਬੱਡੀ, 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 ਕਬੱਡੀ।
ਸਿਰਾ ਹੋ ਗਿਆ। ਹੁਣ ਕਹਿਣ ਨੂੰ ਜੀ ਕਰਦਾ ਤਾੜੀ ਜਜ਼ਬਾਤਾਂ ਦੇ ਕਾਬੂ। ਮਿਹਰ ਕਰੇ ਪ੍ਰਮਾਤਮਾ। ਹੁਣ ਕਿਹਨੂੰ ਆਖਿਆ ਤੇ ਕਿਉਂ ਆਖਿਆ ਬਾਈ ਗੁਲਾਬ?
ਨੂੰ ਕਦ ਜ਼ਿੰਦਗੀ ਨਾਲ ਸ਼ਰੀਕਾ, ਇਹ ਖੇਡ ਪੰਜਾਬੀਆਂ ਦੀ, ਇਹਨੂੰ ਰੱਖਣੀ ਚਾਹੁੰਦੇ ਜੇ ਚਮਕਾ ਕੇ। ਆਓ ਸਿੰਘ ਫਸ ਗਏ ਕੁੰਡੀਆਂ ਦੇ।
ਮਿੱਤਰਾ ਬਹਿ ਜਾ ਗੋਡੀ ਲਾ ਕੇ, ਉਹ ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰਾ ਬਹਿ ਜਾ ਗੋਡੀ ਲਾ ਕੇ। ਇੱਧਰ ਕਹਿੰਦੇ ਜੱਗੂ ਨੌਜਵਾਨ ਟਰਾਈ ਕਰਦਾ। ਉਹ ਬੱਲੇ ਬੱਲੇ, ਬਾਹਲੇ ਵੱਡੇ ਮੇਲੇ ਤੇ ਆਉਣ ਲੱਗੀ ਹੈ। ਬਸ ਥੋੜਾ ਜਿਹਾ ਭਰਾ ਬਣ ਕੇ ਕੰਟਰੋਲ ਰੱਖਿਓ, ਤੁਸੀਂ ਵੀਰ ਹੋ, ਤੁਸੀਂ ਭਾਈ ਹੋ। ਅਸੀਂ ਵਾਰ-ਵਾਰ ਇਹ ਕਹਿੰਦੇ ਕਿ ਸਾਡਾ ਵੀ ਨੂੰ ਮਾਣ ਹੈ ਆਪਣੇ ਬੇਟੇ ਦੇ ਉੱਪਰ। ਔਰ ਰਵੀ ਸ਼ੇਰ ਸਿੰਘ ਦਾ ਬੇਟਾ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਕਿ ਪੈਂਦੀਆਂ ਕਬੱਡੀਆਂ ਦੇ ਚੜ੍ਹ ਚੜ੍ਹ ਕੇ। ਓਏ ਜੱਗੂ, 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 ਓ ਜੱਗੂ ਬੱਲੇ ਬੱਲੇ ਕਰਾਇਆ। ਓ ਵੱਡੇ ਬਾਈ, ਤਾੜੀ ਪਾ ਬਣਦੀ ਆ।
ਜ਼ੋਰਦਾਰ ਤਾੜੀਆਂ ਹੱਕ ਵਾਲੀਆਂ ਵਾਸਤੇ, ਜ਼ੋਰਦਾਰ। ਹਾਂ, ਨਹੀਂ ਰੀਸਾਂ, ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ। ਤੇ